ਫਗਵਾੜਾ ਦੇ ਗ੍ਰੀਨ ਮਹੱਲਾ ਹਦੀਆਬਾਦ back side Saint Soldier School ਵਿਖੇ ਸਮੂਹ ਮਹਿਲਾਵਾਂ ਵੱਲੋਂ ਮੱਲੀ ਪਰਿਵਾਰ ਦੇ ਸਹਿਯੋਗ ਨਾਲ ਤੀਆਂ ਦਾ ਮੇਲਾ ਬੜੀ ਹੀ ਧੂਮਧਾਮ ਨਾਲ ਕਰਵਾਇਆ ਗਿਆ। ਇਹ ਮੇਲਾ ਹਰ ਸਾਲ ਸਰਦਾਰ ਪਵਿੱਤਰ ਸਿੰਘ ਮੱਲੀ, ਸਰਦਾਰਨੀ ਨਿਰਮਲ ਕੌਰ ਮੱਲੀ, ਅਸੀਸ਼ ਕੌਰ ਮੱਲੀ ਅਤੇ ਯੋਧ ਸਿੰਘ ਮੱਲੀ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ ਹੈ। ਇਸ ਮੇਲੇ ਦੌਰਾਨ ਜਿੱਥੇ ਪੁਰਾਤਨ ਵਿਰਸੇ ਦੀ ਯਾਦ ਨੂੰ ਤਾਜ਼ਾ ਕਰਦਿਆਂ ਪੁਰਾਣੀਆਂ ਚੀਜ਼ਾਂ ਦੀ ਪ੍ਰਦਰਸ਼ਨੀ ਲਗਾਈ ਗਈ, ਉੱਥੇ ਮਹਿਲਾਵਾਂ ਵੱਲੋਂ ਕਿੱਕਲੀ, ਗਿੱਧਾ, ਬੋਲੀਆਂ ਤੇ ਭੰਗੜਾ ਵੀ ਪੇਸ਼ ਕੀਤਾ ਗਿਆ, ਜਦਕਿ ਨੰਨੀ ਮੁੰਨੀਆਂ ਬੱਚੀਆਂ ਵੱਲੋਂ ਵੱਖ-ਵੱਖ ਤਰ੍ਹਾਂ ਦਾ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ, ਜੋ ਕਿ ਵਿਸ਼ੇਸ਼ ਖਿੱਚ ਦਾ ਕੇਂਦਰ ਸੀ। ਇਸ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਸਾਉਣ ਮਹੀਨੇ ਵਿੱਚ ਮਨਾਇਆ ਜਾਣ ਵਾਲਾ ਇਹ ਤੀਆਂ ਦਾ ਤਿਉਹਾਰ ਸਾਨੂੰ ਸਾਰਿਆਂ ਨੂੰ ਆਪਣੇ ਵਿਰਸੇ ਨਾਲ ਜੋੜੀ ਰੱਖਣ ਵਿੱਚ ਬਹੁਤ ਹੀ ਸਹਾਈ ਸਿੱਧ ਹੁੰਦਾ ਹੈ ਤੇ ਸਾਨੂੰ ਇਹੋ ਜਿਹੇ ਤਿਉਹਾਰ ਮਿਲ ਜੁਲ ਕੇ ਮਨਾਉਣੇ ਚਾਹੀਦੇ ਨੇ, ਤਾਂ ਜੋ ਸਾਡੀ ਆਪਸੀ ਭਾਈਚਾਰਕ ਸਾਂਝ ਮਜ਼ਬੂਤ ਹੋ ਸਕੇ। ਇਸ ਦੌਰਾਨ ਖੀਰ ਅਤੇ ਮਾਲਪੂੜਿਆਂ ਦਾ ਲੰਗਰ ਵੀ ਲਗਾਇਆ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਤੀਆਂ ਦਾ ਤਿਉਹਾਰ ਹੈ, ਇਹ ਹਰ ਸਾਲ ਦੀ ਤਰ੍ਹਾਂ ਅਸੀਂ ਇਸ ਸਾਲ ਵੀ ਬਹੁਤ ਧੂਮਧਾਮ ਨਾਲ ਮਨਾਇਆ। ਇਹ ਸਾਡੇ ਕਾਫੀ ਮਤਲਬ ਜਿੱਦਾਂ ਪੰਜਾਹ ਸਾਲ ਤੋਂ ਅਸੀਂ ਇਹ ਤ- ਤੀਆਂ ਦੇ ਤਿਉਹਾਰ ਨੂੰ ਮਨਾ ਰਹੇ ਹਾਂ ਤੇ ਇਸੇ ਪਰੰਪਰਾ ਨੂੰ ਅਸੀਂ ਇਸੇ ਤਰ੍ਹਾਂ ਹੀ ਅੱਗੇ ਲੈ ਕੇ ਜਾ ਰਹੇ ਹਾਂ ਤੇ ਮੱਲੀ ਪਰਿਵਾਰ ਸਾਰਾ ਜਿੱਦਾਂ ਸੰਯੋਗ ਦੇ ਨਾਲ ਅਸੀਂ ਇਹ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ।
ਮੈਮ, ਜਿੱਦਾਂ ਤੀਆਂ ਦੇ ਤਿਉਹਾਰ ਨੂੰ ਆਪਣੇ ਨੌਜਵਾਨ ਪੀੜ੍ਹੀ, ਜਿੱਦਾਂ ਲੜਕੀਆਂ ਭੁੱਲੀ ਜਾਂਦੀਆਂ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਤੇ ਹਾਂਜੀ ਹਾਂਜੀ। ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿੱਦਾਂ ਤੁਸੀਂ ਆਪਣੇ ਕਲਚਰ ਨੂੰ, ਆਪਣੇ ਸੱਭਿਆਚਾਰ ਨੂੰ ਸੰਭਾਲ ਕੇ ਰੱਖੋ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਕਿ ਤੀਆਂ ਦਾ ਤਿਉਹਾਰ ਕੀ ਹੁੰਦਾ ਹੈ। ਜੇ ਆਪਾਂ ਇਸ ਚੀਜ਼ ਨੂੰ ਨਹੀਂ ਸੈਲੀਬ੍ਰੇਟ ਕਰਾਂਗੇ ਤਾਂ ਫਿਰ ਆਉਣ ਵਾਲੀ ਪੀੜ੍ਹੀ ਨੂੰ ਇਸ ਬਾਰੇ ਕਿੱਦਾਂ ਪਤਾ ਲੱਗੂਗਾ?
ਕਿੱਦਾਂ ਮਹਿਸੂਸ ਹੋਇਆ ਜਦੋਂ ਤੁਸੀਂ ਇੱਥੇ?
ਬਹੁਤ ਵਧੀਆ ਮਹਿਸੂਸ ਹੋਇਆ, ਦੱਸ ਨਹੀਂ ਸਕਦੀ। ਬਹੁਤ ਵਧੀਆ, ਸਾਰਿਆਂ ਨੇ ਬਹੁਤ ਇੰਜੋਏ ਕੀਤਾ, ਬਹੁਤ ਮਜ਼ਾ ਆਇਆ। ਹਾਂਜੀ ਹਾਂਜੀ, ਆਪਣਾ ਪੰਜਾਬੀ ਵਿਰਸਾ ਜਿਹੜਾ ਉਹ ਉਹਨੂੰ ਸਨਮਾਨਿਆ ਗਿਆ, ਜਿੱਦਾਂ ਕਹਿ ਲਓ ਕਿ ਲੋਕੀ ਦੂਰੋਂ ਦੂਰੋਂ ਹੁੰਮ ਹੁਮਾ ਕੇ ਆਏ ਆ।
ਇਹ ਸਮੂਹ ਮੱਲੀ ਪਰਿਵਾਰ ਵੱਲੋਂ ਪੰਜਾਹ ਸਾਲ ਤੋਂ ਇਹ ਕੰਮ ਚੱਲਦਾ। ਹਾਂਜੀ, ਅੱਗੋਂ ਵੀ ਮਤਲਬ ਵਧਣ ਫੁੱਲਣਗੀਆਂ, ਹਾਂਜੀ, ਤੀਆਂ ਅੱਗੋਂ। ਹਾਂਜੀ, ਮਤਲਬ ਬਹੁਤ ਵਧੀਆ ਕੀਤਾ, ਹਾਂਜੀ, ਸੈਲੀਬ੍ਰੇਟ ਕੀਤਾ ਆ।
ਕਿੱਦਾਂ ਕਿੱਦਾਂ
ਅੱਗੋਂ ਬੱਚੇ ਵੀ ਦੇਖਦੇ ਆ ਹਨਾ, ਮਨਾਉਂਦੇ ਆ ਅੱਗੋਂ, ਤੇ ਅਸੀਂ ਵੀ ਇਹੀ ਕਹਿੰਦੇ ਵੀ ਇਹ ਚੜ੍ਹਦੀ ਕਲਾ 'ਚ ਹੀ ਰਹਿਣ ਤੀਆਂ, ਇਹ ਧੀਆਂ ਇਦਾਂ ਹੀ ਆਉਂਦੀਆਂ ਰਹਿਣ ਤੇ ਇਹ ਪਰਿਵਾਰ ਜਿਹੜਾ ਇਹ ਖੁਸ਼ੀਆਂ ਮਾਣਦਾ ਰਹੇ।
ਕਿੱਦਾਂ ਮਹਿਸੂਸ ਕੀਤਾ ਕਿੱਦਾਂ?
ਹਾਂਜੀ, ਬਹੁਤ ਵਧੀਆ ਮਹਿਸੂਸ ਕੀਤਾ।
ਫਗਵਾੜਾ ਦੇ ਗ੍ਰੀਨ ਮਹੱਲਾ ਹਦੀਆਬਾਦ back side Saint Soldier School ਵਿਖੇ ਸਮੂਹ ਮਹਿਲਾਵਾਂ ਵੱਲੋਂ ਮੱਲੀ ਪਰਿਵਾਰ ਦੇ ਸਹਿਯੋਗ ਨਾਲ ਤੀਆਂ ਦਾ ਮੇਲਾ ਬੜੀ ਹੀ ਧੂਮਧਾਮ ਨਾਲ ਕਰਵਾਇਆ ਗਿਆ। ਇਹ ਮੇਲਾ ਹਰ ਸਾਲ ਸਰਦਾਰ ਪਵਿੱਤਰ ਸਿੰਘ ਮੱਲੀ, ਸਰਦਾਰਨੀ ਨਿਰਮਲ ਕੌਰ ਮੱਲੀ, ਅਸੀਸ਼ ਕੌਰ ਮੱਲੀ ਅਤੇ ਯੋਧ ਸਿੰਘ ਮੱਲੀ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ ਹੈ। ਇਸ ਮੇਲੇ ਦੌਰਾਨ ਜਿੱਥੇ ਪੁਰਾਤਨ ਵਿਰਸੇ ਦੀ ਯਾਦ ਨੂੰ ਤਾਜ਼ਾ ਕਰਦਿਆਂ ਪੁਰਾਣੀਆਂ ਚੀਜ਼ਾਂ ਦੀ ਪ੍ਰਦਰਸ਼ਨੀ ਲਗਾਈ ਗਈ, ਉੱਥੇ ਮਹਿਲਾਵਾਂ ਵੱਲੋਂ ਕਿੱਕਲੀ, ਗਿੱਧਾ, ਬੋਲੀਆਂ ਤੇ ਭੰਗੜਾ ਵੀ ਪੇਸ਼ ਕੀਤਾ ਗਿਆ, ਜਦਕਿ ਨੰਨੀ ਮੁੰਨੀਆਂ ਬੱਚੀਆਂ ਵੱਲੋਂ ਵੱਖ-ਵੱਖ ਤਰ੍ਹਾਂ ਦਾ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ, ਜੋ ਕਿ ਵਿਸ਼ੇਸ਼ ਖਿੱਚ ਦਾ ਕੇਂਦਰ ਸੀ। ਇਸ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਸਾਉਣ ਮਹੀਨੇ ਵਿੱਚ ਮਨਾਇਆ ਜਾਣ ਵਾਲਾ ਇਹ ਤੀਆਂ ਦਾ ਤਿਉਹਾਰ ਸਾਨੂੰ ਸਾਰਿਆਂ ਨੂੰ ਆਪਣੇ ਵਿਰਸੇ ਨਾਲ ਜੋੜੀ ਰੱਖਣ ਵਿੱਚ ਬਹੁਤ ਹੀ ਸਹਾਈ ਸਿੱਧ ਹੁੰਦਾ ਹੈ ਤੇ ਸਾਨੂੰ ਇਹੋ ਜਿਹੇ ਤਿਉਹਾਰ ਮਿਲ ਜੁਲ ਕੇ ਮਨਾਉਣੇ ਚਾਹੀਦੇ ਨੇ, ਤਾਂ ਜੋ ਸਾਡੀ ਆਪਸੀ ਭਾਈਚਾਰਕ ਸਾਂਝ ਮਜ਼ਬੂਤ ਹੋ ਸਕੇ।
ਇਸ ਦੌਰਾਨ ਖੀਰ ਅਤੇ ਮਾਲਪੂੜਿਆਂ ਦਾ ਲੰਗਰ ਵੀ ਲਗਾਇਆ ਗਿਆ।